ਸਤਿ ਸ਼੍ਰੀ ਅਕਾਲ, on air ਟੀਵੀ ਦੇ ਨਾਲ ਤੁਸੀਂ ਬਣੇ ਹੋਏ ਹੋ, ਮੈਂ ਹਾਂ ਸੁਖ ਸੋਹਲ। ਇਸ ਵੇਲੇ ਟਰੈਕਟਰ ਮਾਰਚ ਦੀ ਸ਼ੁਰੂਆਤ ਹੋ ਚੁੱਕੀ ਹੈ। ਛੱਬੀ ਜਨਵਰੀ ਦਾ ਟ੍ਰੇਲਰ ਜਿਸ ਨੂੰ ਆਖਿਆ ਜਾ ਰਿਹਾ ਹੈ, ਉਹ ਟ੍ਰੇਲਰ ਰਿਲੀਜ਼ ਹੋਣ ਜਾ ਰਿਹਾ ਹੈ। ਹਜ਼ਾਰਾਂ ਹੀ ਗਿਣਤੀ ਦੇ ਵਿੱਚ ਟਰੈਕਟਰ ਤੇ ਟਰੈਕਟਰਾਂ ਦੇ ਉੱਤੇ ਸਵਾਰ ਨੌਜਵਾਨ, ਬਜ਼ੁਰਗ, ਬੱਚੇ ਜਿਹੜੇ ਨੇ ਇਸ ਵੇਲੇ ਇਹ ਟ੍ਰੇਲਰ ਦਿਖਾਉਣ ਦੇ ਲਈ ਉਤਾਵਲੇ ਨਜ਼ਰ ਆ ਰਹੇ ਨੇ। ਅਸੀਂ singhu border ਤੋਂ ਤੁਹਾਡੇ ਨਾਲ ਬਣੇ ਹੋਏ ਹਾਂ। ਅਸੀਂ ਹੁਣ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਟਰੈਕਟਰ ਮਾਰਚ ਜਿਹੜਾ ਹੈ ਇਸ ਵੇਲੇ ਰਵਾਨਾ ਕੀਤਾ ਜਾ ਰਿਹਾ ਹੈ। Singhu ਤੋਂ ਇਹ ਟਿੱਕਰੀ ਨੂੰ ਟਰੈਕਟਰ ਮਾਰਚ ਜਿਹੜਾ ਜਾਵੇਗਾ। ਬਾਈ ਜੀ, ਤਿਆਰੀਆਂ ਨੇ ਫੁੱਲ?
ਫੁੱਲ ਤਿਆਰੀਆਂ, ਫੁੱਲ।
ਫੁੱਲ ਤਿਆਰੀ ਹੈ ਜੀ, ਬਿਲਕੁਲ ਫੁੱਲ।
ਹਾਂਜੀ, ਇਹ ਸਰਕਾਰ ਨੂੰ ਸਾਡੀ ਇੱਕ ਜਿਹੜਾ ਜੋਸ਼ ਵਿਖਾਣਾ ਚਾਹੁੰਦੇ ਆ ਵੀ ਕਿੰਨਾ ਜੋਸ਼ ਹੈ। ਛੱਬੀ ਤਰੀਕ ਤੋਂ ਪਹਿਲਾਂ ਪਹਿਲਾਂ ਸਮਝੋ, ਹਾਲੇ ਵੀ ਟਾਈਮ ਹੈ।
ਇਹ ਅੱਜ ਇਹ ਅੱਜ ਇੱਕ ਰਿਹਰਸਲ ਕਰਦੇ ਪਏ ਅੱਜ ਅਸੀਂ। ਇਹ ਅੱਜ ਰਿਹਰਸਲ ਏ। ਛੱਬੀ ਛੱਬੀ ਤਰੀਕ ਨੂੰ ਅਸੀਂ ਜਦੋਂ ਦਿੱਲੀ ਕੂਚ ਕਰਾਂਗੇ, ਅੱਜ ਉਹਦੀ ਰਿਹਰਸਲ ਚੱਲਦੀ ਪਈ ਹੈ। ਅੱਜ ਛੱਬੀ ਤਰੀਕ ਨੂੰ ਮੋਦੀ ਜਿੰਨਾ ਵੀ ਜ਼ੋਰ ਮੋਦੀ ਤੋਂ ਲੱਗਦਾ ਹੈ, ਉਹ ਆਪਣਾ ਪੂਰਾ ਜ਼ੋਰ ਲਾਵੇ। ਅਸੀਂ ਆਪਣਾ ਜ਼ੋਰ ਲਾਵਾਂਗੇ, ਉਹ ਆਪਣਾ ਜ਼ੋਰ ਲਾਵੇ। ਅਸੀਂ ਦਿੱਲੀ ਪਹੁੰਚਾਂਗੇ ਛੱਬੀ ਛੱਬੀ ਤਰੀਕ ਨੂੰ, ਅਸੀਂ ਉੱਥੇ ਜਾ ਕੇ ਆਪਣੀ ਮਾਰਚ ਕਰਾਂਗੇ।
ਬਿਲਕੁਲ, ਛੱਬੀ ਨੂੰ ਜਾਣੀ।
ਉਹ ਜੀ ਇਸ ਤਰ੍ਹਾਂ
ਜਿਹੜੇ ਲਾਲ ਕਿਲੇ ਤੇ ਇਹ ਹਰ ਗਣਤੰਤਰ ਦਿਵਸ ਮਨਾਉਂਦੇ ਨੇ, ਭਾਸ਼ਣ ਦਿੰਦੇ ਨੇ, ਉਹੀ ਇੱਕੋ ਹੀ ਭਾਸ਼ਣ, ਇਹ ਹੋਏਗਾ, ਉਹ ਹੋਏਗਾ। ਕਹਿਣਾ ਉਹਦਾ ਉੱਥੋਂ ਦੇ ਕਬੂਤਰਾਂ ਨੂੰ ਵੀ ਉਹ ਭਾਸ਼ਣ ਹੁਣ ਤੇ ਯਾਦ ਹੋ ਚੁੱਕਿਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਲਾਲ ਕਿਲਾ, ਉਹ ਦਿੱਲੀ ਵੀ ਇਹਨਾਂ ਨੂੰ ਸਿੱਖਾਂ ਨੇ ਫਤਿਹ ਕਰਕੇ ਦਿੱਤੀ ਸੀ।
ਇਹ ਜੀ ਇਸ ਇਸ ਤਰ੍ਹਾਂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਇਤਿਹਾਸ ਫੋਲ ਕੇ ਵੇਖ ਲੈਣ ਜੀ।
ਮੋਦੀ ਸਾਹਿਬ ਨੂੰ ਆਨੇ ਆ ਵੀ ਇਹ ਸਿੱਖ ਜਿਹੜੇ ਨੇ ਰੈਸਲਿੰਗ ਕਰ ਰਹੇ ਨੇ, ਫਿਰ ਛੱਬੀ ਤਰੀਕ ਨੂੰ ਫੇਰ ਆਉਣਗੇ। ਜੇ ਪਹਿਲੋਂ ਸਮਝੇ ਤੇ ਬੜੀ ਵਧੀਆ ਗੱਲ ਏ, ਤੇ ਇਸ ਪਾਸੇ ਲੱਗ ਜਾਏ ਤੇ ਸੰਗਤ ਦਾ ਵੇਖ ਕੇ ਮਾਹੌਲ ਤੇ ਅਜੇ ਵੀ ਸ਼ਾਬਾਸ਼ ਲੈ ਜੇ। ਤੇ ਇਹ ਵਰਗੀ ਗੱਲ ਕੋਈ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਅਜੇ ਅਜੇ ਇਹ ਟ੍ਰੇਲਰ ਜਿਹੜਾ ਹੈ ਜੀ, ਇਹ ਅੱਜ ਸ਼ੁਰੂ ਹੋਇਆ ਹੈ ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਦੀਆਂ ਤਸਵੀਰਾਂ ਨੇ। ਪਿੱਛੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਨੇ ਉਹ ਇਸ ਵੇਲੇ ਚੜ੍ਹਾਈ ਕਰਦੇ ਨਜ਼ਰ ਆ ਰਹੇ ਨੇ ਦਿੱਲੀ ਦੀ ਰਿੰਗ ਰੋਡ ਦੇ ਉੱਤੇ। ਦੂਰ ਤੱਕ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ on air ਦੇ ਉੱਤੇ, ਜਿੱਥੇ ਟਰੈਕਟਰ ਮਾਰਚ ਸ਼ੁਰੂ ਹੋ ਚੁੱਕਿਆ ਹੈ। ਹਾਲਾਂਕਿ ਸਮਾਂ ਗਿਆਰਾਂ ਵਜੇ ਦਾ ਸੀ, ਪਰ ਅਜੇ ਸਵਾ ਦਸ ਵਜੇ ਦੇ ਕਰੀਬ ਸਮਾਂ ਹੋਇਆ ਹੈ। ਸਵਾ ਦਸ ਵਜੇ ਦੇ ਕਰੀਬ ਹੀ ਜਿਹੜਾ ਵੱਡੀ ਗਿਣਤੀ ਤੇ ਟਰੈਕਟਰ ਜਿਹੜੇ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। singhu border ਤੋਂ ਅਸੀਂ ਲਾਈਵ ਤੁਹਾਡੇ ਨਾਲ ਬਣੇ ਹੋਏ ਹਾਂ। ਅੱਜ ਦੇ ਇਸ ਮੋਰਚੇ ਦੇ ਲਈ ਕਿਸਾਨ ਆਗੂਆਂ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਤੁਸੀਂ ਵੀ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਉਹ ਸੁਨੇਹਾ ਤੁਸੀਂ ਦੇ ਸਕਦੇ ਹੋ on air ਦੇ ਉੱਤੇ ਕਮੈਂਟਸ ਦੇ ਰਾਹੀਂ। ਸੋ ਟਰੈਕਟਰ ਮਾਰਚ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਦੂਰ ਤੱਕ ਦੀਆਂ ਤਸਵੀਰਾਂ ਅਸੀਂ ਜ਼ੂਮ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਦੂਰ ਜ਼ੂਮ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦਿਨ ਚੜ੍ਹਦਿਆਂ ਹੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਮਾਰਚ ਦੇ ਵਿੱਚ ਟਰੈਕਟਰ ਜਿਹੜੇ ਨੇ ਉਹ ਸ਼ਾਮਲ ਹੋਣੇ ਸ਼ੁਰੂ ਹੋ ਗਏ ਨੇ। ਇੱਧਰ ਵੀ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ। ਤਸਵੀਰਾਂ ਤੁਹਾਨੂੰ ਨੇੜੇ ਦੀਆਂ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਟਰੈਕਟਰਾਂ ਦੇ ਉੱਤੇ ਸਵਾਰ ਹੋ ਕੇ ਬਜ਼ੁਰਗ ਕੀ, ਨੌਜਵਾਨ ਕੀ ਜਿਹੜੇ ਨੇ ਇਸ ਵੇਲੇ ਟਿੱਕਰੀ ਨੂੰ ਨਿਕਲਦੇ ਨਜ਼ਰ ਆ ਰਹੇ ਨੇ। ਅਗਵਾਈ ਕਿਸਾਨ ਆਗੂਆਂ ਦੀ ਏ, ਪਰ ਜੋਸ਼ ਨੌਜਵਾਨਾਂ ਦਾ, ਬਜ਼ੁਰਗਾਂ ਦਾ ਇਹਦੇ ਵਿੱਚ। ਬਾਬਾ ਜੀ, ਚੱਲੇ ਹੋ ਫਿਰ ਟਰੈਕਟਰ ਮਾਰਚ ਤੇ?
ਹਾਂਜੀ,
ਤਿਆਰੀਆਂ ਨੇ ਪੂਰੀਆਂ?
ਪੂਰੀਆਂ ਤਿਆਰੀਆਂ, ਬਿਲਕੁਲ ਪੂਰੀਆਂ ਤਿਆਰੀਆਂ। ਇਹ ਜਿਹੜਾ ਨਾ ਇਹ ਮੋਦੀ ਸਾਹਿਬ ਨੂੰ ਭੁਲੇਖਾ ਮੰਨਦਾ, ਉਹ ਆਪਦਾ ਕੱਢ ਦੇ। ਅੱਜ ਜਿਹੜੀ ਇਹ ਟ੍ਰੇਨਿੰਗ ਦੇ ਰਹੇ ਅਸੀਂ ਸੰਗਤਾਂ ਨੂੰ, ਇਹ ਜਿਹੜਾ ਛੱਬੀ ਜਨਵਰੀ ਨੂੰ ਝੰਡਾ ਚੜਾਇਆ ਜਾਣਾ, ਉੱਥੇ ਟ੍ਰੇਨਿੰਗ ਮਾਰਚ ਕਰਕੇ ਉੱਥੇ ਜ਼ਿਮੀਂਦਾਰ ਜਾ ਕੇ ਆਪਦਾ ਝੰਡਾ ਚੜਾਉਣਗੇ ਉੱਥੇ ਜਾ ਕੇ। ਇਹ ਸਰਕਾਰ ਦਾ ਝੰਡਾ ਨਹੀਂ ਉੱਥੇ ਚੜੂਗਾ, ਉੱਥੇ ਫੌਜਾਂ ਵੱਲੋਂ ਝੰਡਾ ਚੜੂ ਚੜਾਇਆ ਜਾਊਗਾ ਛੱਬੀ ਜਨਵਰੀ ਨੂੰ।
ਬਿਲਕੁਲ, ਛੱਬੀ ਜਨਵਰੀ ਦਾ ਟ੍ਰੇਲਰ ਹੈ ਜਿਹੜਾ ਅੱਜ ਜਾਰੀ ਕੀਤਾ ਜਾ ਰਿਹਾ ਹੈ ਕਿਸਾਨ ਆਗੂਆਂ ਵੱਲੋਂ, ਕਿਸਾਨ ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ। ਅੱਜ ਦੇ ਇਸ ਟਰੈਕਟਰ ਮਾਰਚ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਤੱਕ ਦਿਖਾ ਰਹੇ ਹਾਂ। ਲਗਾਤਾਰ ਅਸੀਂ ਤੁਹਾਡੇ ਨਾਲ ਬਣੇ ਹੋਏ ਹਾਂ। singhu border ਤੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਦਾਂ ਦੀਆਂ ਤਸਵੀਰਾਂ ਅੱਜ ਟਿੱਕਰੀ, ਪਲਵਲ, ਗਾਜੀਪੁਰ, ਹਰ ਜਗ੍ਹਾ ਤੋਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਇਹ ਲਾਈਵ ਤਸਵੀਰਾਂ singhu border ਤੋਂ ਤੁਸੀਂ ਦੇਖ ਰਹੇ ਹੋ। ਟਰੈਕਟਰ ਮਾਰਚ ਦੀ ਸ਼ੁਰੂਆਤ ਹੋ ਰਹੀ ਹੈ। On air ਦੇ ਨਾਲ ਤੁਸੀਂ ਬਣੇ ਹੋਏ ਹੋ। ਇਸ ਵੇਲੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਟਰੈਕਟਰ ਬੁੱਕਣ ਦੇ ਲਈ ਤਿਆਰ ਨੇ ਵੱਡੀ ਗਿਣਤੀ ਦੇ ਵਿੱਚ। ਤੁਸੀਂ ਦੇਖੋ ਕਿ ਦੂਰ ਤੱਕ ਜਿਹੜਾ ਹੈ ਤੁਹਾਨੂੰ ਤਸਵੀਰਾਂ ਦੇ ਵਿੱਚ ਟਰੈਕਟਰ ਹੀ ਟਰੈਕਟਰ ਜਿਹੜੇ ਨੇ ਨਜ਼ਰ ਆਉਣਗੇ। ਸੋ ਹਰਿਆਣੇ ਦੇ ਲੋਕ ਵੀ ਜਿਹੜੇ ਨੇ ਵੱਡੀ ਗਿਣਤੀ 'ਚ ਸ਼ਾਮਲ ਨੇ। ਅੱਜ ਦੇ ਇਸ ਟਰੈਕਟਰ ਮਾਰਚ ਦੀ ਵੱਡੀ ਜ਼ਿੰਮੇਵਾਰੀ ਜਿਹੜੀ ਸੀ ਉਹ ਹਰਿਆਣੇ ਦੇ ਲੋਕਾਂ ਤੇ ਸੀ, ਕਿਉਂਕਿ ਪੰਜਾਬ ਤੋਂ ਟਰੈਕਟਰ ਆਉਣਗੇ, ਉਹ ਛੱਬੀ ਜਨਵਰੀ ਦੀ ਜਿਹੜੀ ਫਿਲਮ ਰਿਲੀਜ਼ ਹੋਣੀ ਏ ਫਿਰ ਉਹਦੇ 'ਚ ਦੇਖੇ ਜਾਣਗੇ। ਪਰ ਅੱਜ ਹਰਿਆਣੇ ਵਾਲਿਆਂ ਦੇ ਉੱਤੇ ਜ਼ਿੰਮੇਵਾਰੀ ਸੀ ਕਿ ਟ੍ਰੇਲਰ ਜਿਹੜਾ ਏ ਉਹਦੇ 'ਚ ਉਹ ਵੱਡੀ ਗਿਣਤੀ 'ਚ ਸ਼ਮੂਲੀਅਤ ਕਰਨ, ਤੇ ਹਰਿਆਣੇ ਵਾਲੇ ਜਿਹੜੇ ਨੇ ਵੱਡੀ ਗਿਣਤੀ 'ਚ ਟਰੈਕਟਰ ਲੈ ਕੇ ਅੱਜ ਇੱਥੇ ਪਹੁੰਚੇ ਹੋਏ ਨੇ। ਸੈਂਕੜੇ ਨਹੀਂ, ਹਜ਼ਾਰਾਂ ਟਰੈਕਟਰ ਨੇ। ਲੰਬੀ ਲਾਈਨ ਤੁਹਾਨੂੰ ਦੇਖਣ ਨੂੰ ਮਿਲੇਗੀ। ਤੁਸੀਂ ਦੇਖੋ ਇੱਧਰ ਵੀ ਪੁਰਾਣਾ ਟਰੈਕਟਰ ਜਿਹੜਾ ਹੈ ਉਹ ਉਹ ਵੀ ਧੂੜਾ ਪੱਟਦਾ ਨਜ਼ਰ ਆ ਰਿਹਾ ਹੈ। ਸੋ ਇਹ ਇੱਕ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੂੰ ਚੇਤਾਵਨੀ ਵੀ ਹੈ। ਕੇਂਦਰ ਸਰਕਾਰ ਦੇ ਲਈ ਇੱਕ ਤਰੀਕੇ ਦੇ ਨਾਲ ਸੁਨੇਹਾ ਵੀ ਹੈ ਕਿ ਜੇਕਰ ਤੁਸੀਂ ਛੱਬੀ ਜਨਵਰੀ ਤੱਕ ਜੇਕਰ ਤੁਸੀਂ ਛੱਬੀ ਜਨਵਰੀ ਤੱਕ ਕਾਨੂੰਨ ਰੱਦ ਨਾ ਕੀਤੇ ਤਾਂ ਫਿਰ ਅਸੀਂ ਕਿਸ ਤਰੀਕੇ ਦੇ ਨਾਲ ਦਿੱਲੀ ਤੇ ਚੜ੍ਹਾਈ ਕਰ ਸਕਦੇ ਹਾਂ। ਇਹ ਤੁਸੀਂ ਅੱਜ ਦੀਆਂ ਵੀਡੀਓਜ਼ 'ਚ, ਤਸਵੀਰਾਂ 'ਚ ਦੇਖ ਲਿਓ। ਇਹ ਸੁਨੇਹਾ ਅੱਜ ਜਿਹੜਾ ਇਹ ਕਿਸਾਨ ਕਿਸਾਨਾਂ ਵੱਲੋਂ ਜਿਹੜਾ ਹੈ ਅੱਜ ਸਰਕਾਰ ਨੂੰ ਦਿਖਾਇਆ ਜਾ ਰਿਹਾ। ਅਸੀਂ ਪਿੱਛੇ ਜਾ ਕੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਜਿਹੜੀ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਹ ਕਿਸਾਨ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਅਜੇ ਗਿਆਰਾਂ ਵਜੇ ਟਰੈਕਟਰ ਮਾਰਚ ਸ਼ੁਰੂ ਹੋਣਾ, ਪਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਹਿਲਾਂ ਹੀ ਜਿਹੜਾ ਇਹ ਇਹ ਕਿਸਾਨ ਜਿਹੜੇ ਨੇ ਟਰੈਕਟਰਾਂ ਦੇ ਉੱਤੇ ਪਹੁੰਚ ਗਏ ਨੇ। ਜੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਹਿਣਾ ਚਾਹੁੰਦੇ ਆ ਜੀ, ਦਿੱਲੀ ਸਰਕਾਰ ਨੂੰ ਅਸੀਂ ਦੋ ਮਹੀਨੇ ਤੋਂ ਤਿੰਨ ਤੋਂ ਇਹਨਾਂ ਦੀਆਂ ਮਿੰਨਤਾਂ ਕਰ ਰਹੇ ਆ ਵੀ ਤੁਸੀਂ ਕਾਨੂੰਨ ਰੱਦ ਕਰ ਦਿਓ, ਰੱਦ ਕਰ ਦਿਓ। ਸ਼ਾਂਤਮਈ ਅਸੀਂ ਧਰਨੇ ਹੁਣ ਵੀ ਸ਼ਾਂਤਮਈ ਕਰਾਂਗੇ, ਪਰ ਅਸੀਂ ਹੁਣ ਅੰਦੋਲਨ ਇੰਨਾ ਤਿੱਖਾ ਕਰ ਦਿਆਂਗੇ ਕਿ ਮੋਦੀ ਸਰਕਾਰ ਦੇ ਨੱਕ 'ਚ ਦਮ ਆ ਜਾਣਗੇ। ਕਰੋਨੇ ਦਾ ਅੱਗੇ ਬਹਾਨਾ ਲਾਇਆ ਸੀ ਕਰੋਨਾ ਦਾ, ਅਸਲੀ ਕਰੋਨਾ ਹੁਣ ਮੋਦੀ ਸਰਕਾਰ ਨੂੰ ਆਊਗਾ ਜਦੋਂ ਇਹਨਾਂ ਨੂੰ ਸਾਹ ਬੰਦ ਕਰਤਾ ਅਸੀਂ ਦਿੱਲੀ ਤੋਂ ਨਿਕਲਣਾ ਬੰਦ ਕਰ ਦਿਆਂਗੇ ਇਹਨਾਂ ਦਾ।
ਬਿਲਕੁਲ, ਤੁਸੀਂ ਦੇਖੋ ਕਿ ਬੱਚੇ ਵੀ ਨੇ ਛੋਟੇ ਛੋਟੇ, ਉਹ ਟਰੈਕਟਰ ਮਾਰਚ ਦਾ ਹਿੱਸਾ ਬਣੇ ਹੋਏ ਨੇ। ਇਧਰ ਤਸਵੀਰਾਂ 'ਚ ਤੁਸੀਂ ਗੁੜੀਆਂ ਨੂੰ ਦੇਖੋਗੇ। ਗੁੜੀਆ, ਤੁਸੀਂ ਵੀ ਹਿੱਸਾ ਬਣੇ ਹੋ ਟਰੈਕਟਰ ਮਾਰਚ ਦਾ, ਜਾ ਰਹੇ ਹੋ ਨਾਲ ਤੱਕ ਜਾਓਗੇ?
ਹਾਂਜੀ ਹਾਂ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਮੋਗੇ ਜ਼ਿਲ੍ਹੇ ਤੋਂ ਆਏ ਹਾਂ।
ਮੋਗੇ ਤੋਂ ਆਏ ਹੋ ਤੇ ਕਿੰਨਾ ਕੁ ਤੁਹਾਡੇ ਤੇ ਜੋਸ਼ ਹੈ, ਕਿਉਂਕਿ ਹੋ ਸਕਦਾ ਪੁਲਿਸ ਰੋਕੇ ਵੀ, ਕਈ ਰੋਕਾਂ ਵੀ ਲੱਗੀਆਂ ਹੁਣ, ਡਰ ਨਹੀਂ ਹੈ ਤੁਹਾਨੂੰ ਵੀ?
ਨਹੀਂ, ਕੋਈ ਡਰ ਨਹੀਂ ਹੈ।
ਹਾਂ, ਨਾਰਾ ਕਿਹੜਾ ਲਗਾ ਰਹੇ ਸੀ?
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਹਾਂ ਬਿਲਕੁਲ, ਤੁਸੀਂ ਦੇਖੋ ਤੇ ਇਹ ਗੁੜੀਆ ਵੀ ਇਸ ਮਾਰਚ ਦੇ ਵਿੱਚ ਸ਼ਾਮਲ ਹੈ ਆਪਣੇ ਪਰਿਵਾਰ ਦੇ ਨਾਲ। ਸੋ ਬੱਚੇ ਵੀ ਜਿਹੜੇ ਨੇ, ਇਹ ਇੱਕ ਤਸਵੀਰ ਨਹੀਂ ਹੈ, ਦੂਜੇ ਪਾਸੇ ਉਹ ਮੁੰਡੇ ਨੂੰ ਵੀ ਤੁਸੀਂ ਦੇਖੋ ਕਿ ਛੋਟੇ ਬੱਚੇ ਵੀ ਜਿਹੜੇ ਨੇ ਇਸ ਅੰਦੋਲਨ ਦਾ ਵੱਡੀ ਗਿਣਤੀ 'ਚ ਹਿੱਸਾ ਬਣੇ ਹੋਏ ਨੇ। ਇਹ ਤਸਵੀਰਾਂ ਦੇਖਿਓ ਕਿ ਇਹ ਵੀ ਛੋਟਾ ਬੱਚਾ ਜਿਹੜਾ ਹੈ ਉਹ ਇਸ ਅੰਦੋਲਨ ਦੇ ਵਿੱਚ ਜਾ ਰਿਹਾ ਹੈ। ਤੁਸੀਂ ਕਿੱਥੋਂ ਆਏ ਹੋ?
ਹੁਸ਼ਿਆਰਪੁਰ ਜ਼ਿਲ੍ਹਾ।
ਹੁਸ਼ਿਆਰਪੁਰ ਤੋਂ ਆਏ ਹੋ ਤੇ ਅੰਤ ਤੱਕ ਜਾਓਗੇ ਨਾਲ ਫਿਰ ਟਰੈਕਟਰ ਮਾਰਚ ਦੇ?
ਹਾਂਜੀ ਹਾਂਜੀ।
ਹੌਸਲੇ ਬੁਲੰਦ ਨੇ?
ਹਾਂਜੀ, ਪੂਰੇ ਜੀ।
ਸੋ ਦੇਖੋ ਤੁਸੀਂ ਕਿ ਬੱਚਿਆਂ ਦੇ ਵੀ ਹੌਸਲੇ ਜਿਹੜੇ ਨੇ ਉਹ ਬੁਲੰਦ ਨੇ, ਕੁੜੀਆਂ ਕੀ ਮੁੰਡੇ ਕੀ। ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਬਿਲਕੁਲ, ਲਗਾਤਾਰ ਨਾਰੇ ਲੱਗ ਰਹੇ ਨੇ, ਲਗਾਤਾਰ ਜਿਹੜਾ ਹੈ ਜੋਸ਼ ਜਿਹੜਾ ਹੈ ਭਰਿਆ ਜਾ ਰਿਹਾ ਹੈ। ਤੇ ਉਧਰ ਤਸਵੀਰਾਂ ਤੁਸੀਂ ਦੇਖੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਨੇ ਲੰਬੀ ਕਤਾਰ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ। ਤੇ ਇਸ ਵੇਲੇ ਟਰੈਕਟਰ ਜਿਹੜੇ ਨੇ ਇਹਨਾਂ ਦੀ ਕਹਿ ਸਕਦੇ ਆ ਕਿ ਗੂੰਜ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਹੋਣਾਂ ਦੇ ਘਰਾਂ ਤੱਕ ਜਾਏਗੀ, ਅੰਤਰਰਾਸ਼ਟਰੀ ਲੈਵਲ ਤੱਕ ਜਾਏਗੀ ਕਿ ਕਿਸ ਤਰੀਕੇ ਦੇ ਨਾਲ ਛੱਬੀ ਜਨਵਰੀ ਤੋਂ ਪਹਿਲਾਂ ਟਰੈਕਟਰ ਮਾਰਚ ਦਾ ਇਹ ਟ੍ਰੇਲਰ ਜਿਹੜਾ ਹੈ ਅੱਜ ਕਿਸਾਨਾਂ ਵੱਲੋਂ ਰਿਲੀਜ਼ ਕੀਤਾ ਗਿਆ। ਸੋ ਦੇਖੋ ਤੁਸੀਂ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਨੌਜਵਾਨ ਵੀ ਨੇ ਤੇ ਕੋਈ ਵੀ ਹਾਰਨ ਵਾਲਾ ਨਹੀਂ ਹੈ। ਹਰ ਇੱਕ ਦੇ ਹੌਸਲੇ ਜਿਹੜੇ ਨੇ ਬੁਲੰਦ ਨੇ ਤੇ ਇਹ ਟਰੈਕਟਰ ਜਿਹੜੇ ਨੇ ਇਸ ਵੇਲੇ ਆਪਣੀਆਂ ਧੂੜਾਂ ਪਾਉਣ ਦੇ ਲਈ ਤਿਆਰ ਨੇ। ਬੀਬੀਆਂ ਵੀ ਨੇ, ਦੇਖੋ ਤੁਸੀਂ ਕਿ ਵੱਡੀ ਗਿਣਤੀ 'ਚ ਬੀਬੀਆਂ ਨੇ ਗੱਲ ਆਖੀ ਸੀ ਕਿ ਅਸੀਂ ਵੀ ਟਰੈਕਟਰ ਮਾਰਚ ਤੇ ਸ਼ਾਮਲ ਹੋਵਾਂਗੇ। ਸੋ ਇੱਥੇ ਇਹ ਸਾਡੀਆਂ ਮਾਤਾਵਾਂ ਜਿਹੜੀਆਂ ਨੇ ਟਰੈਕਟਰ ਮਾਰਚ ਦਾ ਹਿੱਸਾ ਬਣੀਆਂ ਹੋਈਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਤਰਨਤਾਰਨ, ਗੁਰਦਾਸਪੁਰ, ਕਪੂਰਥਲਾ। ਇਹ ਮੋਦੀ ਆਂਦਾ ਨਾ ਕਾਲੇ ਕਾਨੂੰਨ ਰੱਦ ਨਹੀਂ ਕਰਨੇ, ਅਸੀਂ ਰੱਦ ਕਰਵਾ ਕੇ ਜਾਵਾਂਗੇ। ਉਹ ਆਂਦਾ ਇਹ ਨਹੀਂ ਹੋਣੇ, ਤੇ ਹੁਣ ਉਹਨੂੰ ਦੱਸ ਦੇਣਾ ਵੀ ਛੱਬੀ ਜਨਵਰੀ ਨੂੰ ਅਸੀਂ ਆ ਰਹੇ ਹੀ, ਵੇਖੀ ਤੂੰ ਕਰਦਾ ਕਿਵੇਂ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆ ਟ੍ਰੇਲਰ ਹੀ ਦਿਖਾਇਆ ਵਾ, ਅਜੇ ਜਿਹੜੀ ਫਿਲਮ ਬਾਕੀ ਆ। ਛੱਬੀ ਤਰੀਕ ਨੂੰ ਕਿਸਾਨ ਦਾ ਝੰਡਾ ਲਾਲ ਕਿਲੇ ਤੇ ਲਹਿਰਾ ਕੇ ਜਾਵਾਂਗੇ। ਇਹ ਜੋ ਇਹ ਆਪਣੇ ਅੜੀਆਂ ਦਾ ਸੁਭਾਅ ਮੁਤਾਬਕ ਇਹ ਸਾਡੇ ਹੱਕ ਨਹੀਂ ਦੇ ਰਿਹਾ। ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ, ਸਾਨੂੰ ਲੈਣੇ ਆਉਂਦੇ ਆ। ਜੇ ਸਾਨੂੰ ਸਰਕਾਰਾਂ ਬਣਾਉਣੀਆਂ ਆਉਂਦੀਆਂ ਤਾਂ ਸਾਨੂੰ ਡੇਗਣੀਆਂ ਵੀ ਆਉਂਦੀਆਂ ਆ, ਹੱਕ ਵੀ ਲੈਣੇ ਆਉਂਦੇ ਆ। ਲੈ ਕੇ ਜਾਵਾਂਗੇ ਆਪਣਾ ਹੱਕ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੋ ਬਿਲਕੁਲ ਤੁਸੀਂ ਦੇਖੋ ਕਿ ਇਹ ਜਿਹੜੀਆਂ ਬੀਬੀਆਂ ਨੇ ਉਹ ਵੀ ਟਰੈਕਟਰ ਮਾਰਚ ਦਾ ਹਿੱਸਾ ਬਣੀਆਂ ਹੋਈਆਂ ਨੇ। ਟਰੈਕਟਰ ਮਾਰਚ ਦੀ ਸ਼ੁਰੂਆਤ ਹੋ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਟਰੈਕਟਰਾਂ ਦੇ ਉੱਤੇ ਇਸ ਵੇਲੇ ਜਿਹੜਾ ਹੈ ਉਹ ਤਿਆਰੀ ਦੇ ਵਿੱਚ ਨੇ, ਕਿਉਂਕਿ ਗਿਆਰਾਂ ਵਜੇ ਇਹ ਟਰੈਕਟਰ ਮਾਰਚ ਜਿਹੜਾ ਸ਼ੁਰੂ ਹੋਵੇਗਾ। ਪਿੱਛੇ ਤਸਵੀਰਾਂ ਤੁਸੀਂ ਦੇਖੋ ਕਿ ਵੱਡੀ ਕਤਾਰ ਨਜ਼ਰ ਆ ਰਹੀ ਹੈ। ਇਹ Singhu border ਦੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। On air ਦੇ ਉੱਤੇ ਤੁਸੀਂ ਬਣੇ ਹੋਏ ਹੋ ਲਗਾਤਾਰ ਅੱਜ ਦੇ ਟਰੈਕਟਰ ਮਾਰਚ ਦੀਆਂ ਟਿੱਕਰੀ, ਗਾਜੀਪੁਰ ਤੇ ਪਲਵਲ ਤੋਂ ਵੀ ਅਸੀਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਦੇ ਚੱਲਾਂਗੇ। ਸੋ ਵੱਧ ਤੋਂ ਵੱਧ ਜਿਹੜਾ ਹੈ ਇਸ ਟਰੈਕਟਰ ਮਾਰਚ ਦੇ ਵਿੱਚ ਕਿਸਾਨ ਸ਼ਾਮਲ ਹੋਣ, ਇਸ ਦੇ ਲਈ ਲੰਬੇ ਸਮੇਂ ਤੋਂ ਲਾਮਬੰਦੀ ਕੀਤੀ ਜਾ ਰਹੀ ਸੀ। ਪਹਿਲਾਂ ਇਹ ਟਰੈਕਟਰ ਮਾਰਚ ਤੀਹ ਦਸੰਬਰ ਨੂੰ ਹੋਣਾ ਸੀ, ਪਰ ਤੀਹ ਦੀ ਮੀਟਿੰਗ ਤੋਂ ਬਾਅਦ ਇਕੱਤੀ ਨੂੰ ਕਰ ਦਿੱਤਾ ਗਿਆ ਸੀ। ਕੇਂਦਰ ਸਰਕਾਰ ਦੀ ਅਪੀਲ ਤੋਂ ਬਾਅਦ ਇਹਨੂੰ ਛੇ ਤਰੀਕ ਤੇ ਕਰ ਦਿੱਤਾ ਗਿਆ ਸੀ, ਪਰ ਕੱਲ ਕਿਉਂਕਿ ਮੌਸਮ ਖਰਾਬ ਸੀ, ਛੇ ਨੂੰ ਮੌਸਮ ਨਹੀਂ ਸੀ ਸਹੀ ਤੇ ਤਾਰੀਖ ਅੱਜ ਦੀ ਮਿੱਥ ਦਿੱਤੀ ਗਈ ਸੀ ਤੇ ਹੁਣ ਅੱਜ ਸੱਤ ਤਾਰੀਖ ਹੈ ਤੇ ਦੇਖੋ ਤੁਸੀਂ ਕਿ ਦਿੱਲੀ ਦੀ ਰਿੰਗ ਰੋਡ ਜਿਹੜੀ ਹੈ ਇਸ ਵੇਲੇ ਟਰੈਕਟਰਾਂ ਦੇ ਨਾਲ ਜਿਹੜਾ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਆ ਤੁਹਾਨੂੰ ਭਰੀ ਨਜ਼ਰ ਆ ਰਹੀ ਹੈ। ਸੋ ਇੱਕ ਚੇਨ ਬਣਾਈ ਜਾ ਰਹੀ ਹੈ ਤਾਂ ਜੋ ਇਹ ਟਰੈਕਟਰ ਜਿਹੜੇ ਨੇ ਇਕੱਠੇ ਚੱਲਣ। ਅੱਗੇ ਕਿਸਾਨ ਆਗੂ ਜਿਹੜੇ ਨੇ ਉਹ ਤਿਆਰ ਨੇ, ਉਹਨਾਂ ਵੱਲੋਂ ਲਾਮਬੰਦੀ ਜਿਹੜੀ ਹੈ, ਅਗਵਾਈ ਜਿਹੜੀ ਹੈ ਇਸ ਟਰੈਕਟਰ ਮਾਰਚ ਦੀ ਕੀਤੀ ਜਾਵੇਗੀ। ਦੇਖੋ ਤੁਸੀਂ, ਹਰ ਉਮਰ ਦੇ ਜਿਹੜੇ ਲੋਕ ਨੇ ਇਸ ਟਰੈਕਟਰ ਮਾਰਚ ਦੇ ਵਿੱਚ ਤੁਹਾਨੂੰ ਦਿਖਾਈ ਦੇਣਗੇ। ਜੇ ਕਿਸੇ ਕੋਲ ਟਰੈਕਟਰ ਨਹੀਂ ਤਾਂ ਉਹ ਗੱਡੀਆਂ ਦੇ ਉੱਤੇ ਵੀ ਪਹੁੰਚ ਰਹੇ ਨੇ, ਮੋਟਰਸਾਈਕਲ ਵੀ ਪਹੁੰਚ ਰਹੇ ਨੇ। ਸੋ ਇਕੱਲਾ ਆਪਾਂ ਕਹਿ ਦਈਏ ਕਿ ਟਰੈਕਟਰ ਮਾਰਚ ਇਹ ਵੀ ਗਲਤ ਹੋਵੇਗਾ, ਇਹਦੇ ਵਿੱਚ ਗੱਡੀਆਂ ਵੀ ਨੇ, ਮੋਟਰਸਾਈਕਲ ਵੀ ਨੇ ਤੇ ਹਰ ਕੋਈ ਆਪਣਾ ਯੋਗਦਾਨ ਪਾਉਂਦਾ ਨਜ਼ਰ ਆ ਰਿਹਾ। ਪਿੱਛੇ ਵੱਡਾ ਟਰੱਕ ਵੀ ਨਜ਼ਰ ਆ ਰਿਹਾ ਹੋਵੇਗਾ ਤਸਵੀਰਾਂ ਦੇ ਵਿੱਚ ਤੁਹਾਨੂੰ ਕਿ ਟਰੱਕ ਟਰੱਕ ਵੀ ਜਿਹੜੇ ਨੇ ਇਸ ਮਾਰਚ ਦਾ ਹਿੱਸਾ ਬਣਨਗੇ। ਇੱਧਰ ਤੁਸੀਂ ਦੇਖੋ ਕਿ ਮਹਿੰਦਰਾ ਦੀ ਟਰੈਵਲਰ ਗੱਡੀ ਏ, ਉਹ ਵੀ ਇਸ ਟਰੈਕਟਰ ਮਾਰਚ ਦਾ ਹਿੱਸਾ ਬਣਨ ਜਾ ਰਹੀ ਹੈ। ਸੋ ਇਕੱਲਾ ਜਿਹੜਾ ਆ ਕਹਿ ਸਕਦੇ ਆ ਕਿ ਟਰੈਕਟਰ ਮਾਰਚ ਹੀ ਨਹੀਂ ਬਲਕਿ ਹਰ ਇੱਕ ਵਾਹਨ ਜਿਹੜਾ ਇਹਦੇ ਵਿੱਚ ਨਜ਼ਰ ਆ ਰਿਹਾ ਹੈ। ਇੱਧਰ ਹਰਿਆਣੇ ਵਾਲੇ ਵੀ
हरियाणा पंजाब जिंदाबाद, हरियाणा पंजाब जिंदाबाद, भाईचारा है। सारे माँ गोटे बैठ के जिंदगी देश का देश का नाश नहीं करती हमारे यारे जमींदार संधा में जमींदार बेबेचो दी जमींदार की।
हक नहीं मिलेगा इतने उल्टे नहीं हटेंगे, हक लेने आ रहे हैं अपना हरियाणा पंजाब।
ਸੋ ਹਰਿਆਣੇ ਵਾਲਿਆਂ ਦਾ ਗੁੱਸਾ, ਕਿਉਂਕਿ ਇਹਨਾਂ ਦਾ ਗੁੱਸਾ ਤਾਂ ਜ਼ਿਆਦਾ ਹੈ, ਉੱਥੇ ਭਾਜਪਾ ਦੀ ਸਰਕਾਰ ਹੈ, ਉਹ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਏ, ਪੁਲਿਸ ਦੇ ਡਰਾਵੇ ਦਿੰਦੀ ਏ, ਪਰ ਇਹ ਤਾਂ ਵੀ ਉਹਨਾਂ ਡਰਾਵਿਆਂ ਤੋਂ ਸਰਕਾਰ ਦੀਆਂ ਜਿਹੜੀਆਂ ਕਹਿ ਲਓ ਕਿ ਧੱਕੇਸ਼ਾਹੀਆਂ ਨੇ ਉਹਨਾਂ ਨੂੰ ਝੱਲਦੇ ਹੋਏ ਇਸ ਅੰਦੋਲਨ ਦੇ ਵਿੱਚ ਸਾਥ ਦੇ ਰਹੇ ਨੇ। ਇੱਧਰ ਗੁਰਦਾਸਪੁਰੀਆਂ ਦਾ ਟਰੈਕਟਰ ਵੀ ਜਿਹੜਾ ਹੈ ਉਹ ਵੀ ਧੂੜਾ ਪੱਟਦਾ ਨਜ਼ਰ ਆ ਰਿਹਾ ਹੈ। ਸੋ on air ਦੇ ਉੱਤੇ ਤੁਸੀਂ ਬਣੇ ਹੋਏ ਹੋ, ਲਗਾਤਾਰ ਟਰੈਕਟਰ ਮਾਰਚ ਦੀਆਂ ਇਹ ਅਪਡੇਟ ਜਿਹੜੀਆਂ ਨੇ ਅਸੀਂ ਪੂਰਾ ਦਿਨ ਤੁਹਾਡੇ ਨਾਲ ਸਾਂਝੀਆਂ ਕਰਦੇ ਚੱਲਾਂਗੇ। ਅੱਗੇ ਇੱਕ ਲੰਬੀ ਚੇਨ ਲੇਨ ਬਣਾਈ ਜਾ ਰਹੀ ਹੈ। ਫਿਲਹਾਲ ਇਹ Singhu ਤੋਂ ਟਰੈਕਟਰ ਜਿਹੜੇ ਨੇ ਕੱਢੇ ਜਾ ਰਹੇ ਨੇ ਤੇ ਉਸ ਮਾਰਚ ਦੇ ਵਿੱਚ ਸ਼ਾਮਲ ਕੀਤੇ ਜਾ ਰਹੇ ਨੇ। ਅਸੀਂ ਰਿੰਗ ਰੋਡ ਦੇ ਉੱਤੇ ਮੌਜੂਦ ਹਾਂ ਜਿੱਥੋਂ ਇਹ ਟਰੈਕਟਰ ਮਾਰਚ ਸ਼ੁਰੂ ਹੋਣ ਜਾ ਰਿਹਾ ਹੈ। ਸੋ ਅਗਵਾਈ ਕਿਸਾਨ ਜਥੇਬੰਦੀਆਂ ਦੇ ਉਹਨਾਂ ਆਗੂਆਂ ਵੱਲੋਂ ਕੀਤੀ ਜਾਵੇਗੀ ਜਿਹੜੇ ਕਿ ਹੁਣ ਤੱਕ ਇਸ ਅੰਦੋਲਨ ਦੀ ਅਗਵਾਈ ਕਰਦੇ ਰਹੇ ਨੇ, ਪਰ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਨੇ ਉਹ ਇਹਦੇ 'ਚ ਭੂਮਿਕਾ ਨਿਭਾਉਂਦੇ ਨਜ਼ਰ ਆ ਰਹੇ ਨੇ। ਬਜ਼ੁਰਗ ਵੱਡੀ ਗਿਣਤੀ 'ਚ ਨੇ, ਬੀਬੀਆਂ ਨੇ, ਬੱਚੇ ਨੇ। ਸੋ ਉਹਦੇ ਤੋਂ ਤਾਂ ਇਹੀ ਲੱਗਦਾ ਹੈ ਕਿ ਅੱਜ ਦਾ ਇਹ ਟ੍ਰੇਲਰ ਜਿਹੜਾ ਹੈ ਛੱਬੀ ਜਨਵਰੀ ਤੋਂ ਪਹਿਲਾਂ ਦਾ ਇਤਿਹਾਸ ਸਿਰਜਣ ਵਾਲਾ ਹੈ। ਅੱਜ ਇਤਿਹਾਸ ਜਿਹੜਾ ਸਿਰਜਿਆ ਜਾਵੇਗਾ। singhu border ਤੋਂ ਕੁੰਡਲੀ, ਕੁੰਡਲੀ ਤੋਂ singhu border, ਗਾਜੀਪੁਰ ਤੋਂ ਪਲਵਲ ਤੇ ਪਲਵਲ ਤੋਂ ਗਾਜੀਪੁਰ ਜਿਹੜਾ ਹੈ ਇਹ ਟਰੈਕਟਰ ਮਾਰਚ ਚੱਲਣਾ ਚੱਲਣਾ ਹੈ, ਜਿਸ ਦੀਆਂ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਵੱਡੀ ਗਿਣਤੀ 'ਚ ਟਰੈਕਟਰ ਜਿਹੜੇ ਨੇ ਉਹ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਨੇ। ਅਸੀਂ ਅਗਲੇ ਪਾਸੇ ਹੁਣ ਚੱਲਾਂਗੇ ਜਿੱਥੇ ਕਿਸਾਨ ਆਗੂ ਜਿਹੜੇ ਨੇ ਇਸ ਟਰੈਕਟਰ ਮਾਰਚ ਨੂੰ ਰਵਾਨਾ ਕਰਨਗੇ। Singhu ਤੋਂ ਇਹ ਤਸਵੀਰਾਂ on air ਦੇ ਉੱਤੇ ਤੁਸੀਂ ਦੇਖ ਰਹੇ ਹੋ।
ਟਰੈਕਟਰ ਮਾਰਚ ਸ਼ੁਰੂ ਹੋ ਰਿਹਾ ਹੈ। ਲਾਈਵ ਅਪਡੇਟਸ ਅੱਜ ਪੂਰਾ ਦਿਨ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਚੱਲਾਂਗੇ ਇਹ ਟਰੈਕਟਰ ਮਾਰਚ ਦੀਆਂ, ਕਿ ਕਿਸ ਤਰੀਕੇ ਦੇ ਨਾਲ ਇਸ ਟਰੈਕਟਰ ਮਾਰਚ ਦੇ ਵਿੱਚ ਹਰ ਵਰਗ ਸ਼ਾਮਲ ਹੈ, ਹਰ ਉਮਰ ਦੇ ਲੋਕ ਸ਼ਾਮਲ ਨੇ, ਹਰ ਤਰੀਕੇ ਦਾ ਵਾਹਨ ਸ਼ਾਮਲ ਹੈ, ਤਾਂ ਜੋ ਇਸ ਟਰੈਕਟਰ ਮਾਰਚ ਨੂੰ ਇਤਿਹਾਸਿਕ ਬਣਾਇਆ ਜਾ ਸਕੇ, ਇਤਿਹਾਸ ਸਿਰਜਿਆ ਜਾ ਸਕੇ, ਇਤਿਹਾਸ ਲਿਖਿਆ ਜਾ ਸਕੇ। ਤੇ ਜਿਹੜੇ ਟ੍ਰੇਲਰ ਦੀ ਗੱਲ ਕੀਤੀ ਜਾ ਰਹੀ ਸੀ, ਉਹ ਟ੍ਰੇਲਰ ਜਿਹੜਾ ਹੈ ਅੱਜ ਵੱਡੀ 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 ਆ ਭੂਮਿਕਾ ਦੇ ਵਿੱਚ ਜਿਹੜਾ ਉਸ ਨੂੰ ਰਿਲੀਜ਼ ਕੀਤਾ ਜਾਵੇ, ਇਹੀ ਕੋਸ਼ਿਸ਼ਾਂ ਨੇ ਇਸ ਟਰੈਕਟਰ ਮਾਰਚ ਦੀਆਂ। ਅੱਜ ਦੇ ਇਸ ਟਰੈਕਟਰ ਮਾਰਚ ਨੂੰ ਲੈ ਕੇ ਵੱਡੀਆਂ ਤਿਆਰੀਆਂ ਵਿੱਢੀਆਂ ਗਈਆਂ ਸਨ, ਵੱਡੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਸੋ ਇੱਥੋਂ ਇਸ ਟਰੈਕਟਰ ਮਾਰਚ ਨੂੰ ਰਵਾਨਾ ਕੀਤਾ ਜਾਣਾ ਹੈ। ਕਿਸਾਨ ਆਗੂ ਜਿਹੜੇ ਨੇ ਉਹ ਮੌਕੇ ਦੇ ਉੱਤੇ ਪਹੁੰਚ ਗਏ ਨੇ, ਉਹਨਾਂ ਵੱਲੋਂ ਅਗਵਾਈ ਕੀਤੀ ਜਾਵੇਗੀ ਇਸ ਟਰੈਕਟਰ ਮਾਰਚ ਦੀ। ਜਲਦ ਹੀ ਬਾਕੀ ਵੀ ਜਦੋਂ ਕਿਸਾਨ ਆਗੂ ਇੱਥੇ ਪਹੁੰਚ ਜਾਣਗੇ, ਇਸ ਟਰੈਕਟਰ ਮਾਰਚ ਨੂੰ ਇੱਥੋਂ ਰਵਾਨਾ ਕੀਤਾ ਜਾਵੇਗਾ। ਇੱਥੋਂ ਹਰੇ ਝੰਡਿਆਂ ਦੇ ਨਾਲ ਜਿਹੜਾ ਹੈ ਉਹਨੂੰ ਤੋਰਿਆ ਜਾਵੇਗਾ। ਕਿਸਾਨ ਆਗੂ ਹਰਪਾਲ ਹੋਣੀ ਸਾਡੇ ਨਾਲ ਮੌਜੂਦ ਨੇ। ਹਰਪਾਲ ਜੀ।
ਹਾਂਜੀ, ਆਜ਼ਾਦ ਕਿਸਾਨ ਕਮੇਟੀ ਦੁਆਬਾ।
ਜੀ ਜੀ ਜੀ, ਸਾਨੂੰ ਸਾਰਿਆਂ ਨੂੰ ਪਤਾ ਹੈ ਹੁਣ।
ਹਾਂਜੀ ਹਾਂਜੀ।
ਤੇ ਇਹ ਜੋਸ਼ ਦੇਖ ਕੇ ਕੀ ਲੱਗ ਰਿਹਾ ਤੁਹਾਨੂੰ?
ਇਹ ਛੱਬੀ ਤਰੀਕ ਦੀ ਰਿਹਰਸਲ ਆ ਜੀ।
ਹਾਂ,
ਇਹ ਰਿਹਰਸਲ ਆ ਕਿਉਂਕਿ ਜਿਹੜੀ ਸਰਕਾਰ ਆ ਇਹ ਜਿਹੜੀ ਢਿੱਲੀ ਹੋਈ ਆ, ਇਹਦੀ ਚੂੜੀ ਟਾਈਟ ਕਰਨੀ ਪੈਣੀ ਆ। ਉਹ ਚੂੜੀ ਟਾਈਟ ਕਰਨ ਲਈ ਇਹ ਰਿਹਰਸਲ ਕਰ ਰਹੇ, ਉਧਰ ਨੂੰ ਦਿੱਲੀ ਦੇ ਵਿੱਚ ਮਾਰਚ ਕਰਨਾ। ਅੱਜ ਦੇ ਬਹੱਤਰ ਸਾਲਾਂ ਦੇ ਵਿੱਚ ਕਦੇ ਕਿਸਾਨ ਮਾਰਚ ਨਹੀਂ ਹੋਇਆ। ਅਸੀਂ ਉਹ ਜਿਹੜਾ ਛੱਬੀ ਜਨਵਰੀ ਨੂੰ ਕਿਸਾਨ ਮਾਰਚ ਕਰ ਰਹੇ ਹਾਂ, ਤੁਸੀਂ ਦੇਖਿਆ ਸਰਕਾਰ ਦਾ ਜਿਹੜਾ ਐਟੀਟਿਊਡ ਆ, ਸਰਕਾਰ ਮੰਨ ਨਹੀਂ ਰਹੀ। ਅਸੀਂ ਕਰਦੇ ਕਿਸੇ ਹੋਰ ਗੱਲ ਦੇ ਉੱਤੇ, ਆਗੂ ਸਾਡੇ ਜਿਹੜੇ ਹੋਰ ਗੱਲ ਦੇ ਉੱਤੇ ਗੱਲ ਕਰਦੇ ਬਈ ਵੀ ਰਿਪੀਲ ਹੋਣੀ ਚਾਹੀਦੀ ਆ, ਤੇ ਜਾ ਕੇ ਮੁੜ ਕੇ ਬਿਠਾ ਕੇ ਗੱਲਾਂ ਕਰ ਕੁਰ ਕੇ ਮੁੜ ਕੇ ਮੋੜ ਦਿੰਦੇ, ਟਰਕਾ ਦਿੰਦੇ ਆ। ਇਹ ਉਹਦੀ ਰਿਹਰਸਲ ਆ ਜੀ ਜਿਹੜੀ ਛੱਬੀ ਤਰੀਕ ਦੀ ਮਾਰਚ ਆ। ਤੇ ਨੌਜਵਾਨਾਂ ਨੂੰ ਇਹ ਜਿਹੜਾ ਜੋਸ਼ ਜਗਾਉਣੇ ਵਾਲਾ, ਨੌਜਵਾਨਾਂ ਨੂੰ ਗਾਹਾਂ ਅੱਗੇ ਤੋਰਨ ਵਾਲਾ, ਉਹਦੇ ਸੰਬੰਧ ਦੇ ਵਿੱਚ ਇਹ ਮਾਰਚ ਕਰ ਰਹੇ ਆ ਜੀ। ਇਦਾਂ ਦੇ ਹੋਰ ਵੀ ਜਿਹੜੀ ਸਾਡੀ ਲੀਡਰਸ਼ਿਪ ਆ, ਇਦਾਂ ਦੇ ਹੋਰ ਵੀ ਐਕਸ਼ਨ ਦਊਗੀ ਜਿਹੜੇ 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 ਨੌਜਵਾਨਾਂ ਨੂੰ ਤੇ ਜਿਹੜੇ ਕਿਸਾਨਾਂ ਨੂੰ ਅਟਰੈਕਟ ਕਰਦੇ ਹੁਣ ਜਿਹੜੇ ਗਾਹਾਂ।
ਸੋ ਨੌਜਵਾਨ ਇਹੋ ਜਿਹੀ ਗਤੀਵਿਧੀ 'ਚ ਬੜੇ ਉਤਸ਼ਾਹਿਤ ਨੇ, ਜੋਸ਼ ਦੇ ਨਾਲ ਭਾਗ ਲੈਂਦੇ ਨੇ। ਉਹ ਤਾਂ ਕਹਿੰਦੇ ਕਿ ਸਾਨੂੰ ਇਦਾਂ ਦੇ ਪ੍ਰੋਗਰਾਮ ਦਿੱਤੇ ਜਾਣ, ਸਾਨੂੰ ਭਾ ਕੇ ਨਾ ਰੱਖਿਆ ਜਾਵੇ।
ਵੇਖੋ ਕਿਸਾਨ ਦੋਸਤੋ, ਪਹਿਲਾਂ ਗੱਲ ਨੂੰ ਸਮਝੋ, ਫੌਜ ਦਾ ਡਿਸਪਲਨ ਤੇ ਸੰਯੁਕਤ ਕਿਸਾਨ ਮੋਰਚੇ ਦਾ ਡਿਸਪਲਨ ਬਰਾਬਰ ਚੱਲਣਾ ਚਾਹੀਦਾ। ਸਗੋਂ ਅਸੀਂ ਅੱਗੇ ਜਾਈਏ, ਉਸ ਡਿਸਪਲਨ ਨੂੰ ਮੰਨ ਕੇ ਅੱਗੇ ਪਿੱਛੇ ਨਾ ਹੋਈਏ। ਇਹ ਵੇਖੋ, ਸਾਡਾ ਵਿਆਪਕ ਅੰਦੋਲਨ ਬਣ ਗਿਆ, ਵਿਆਪਕ ਬੜਾ ਕ੍ਰਿਟੀਕਲ ਸਟੇਜ 'ਚ ਪਹੁੰਚ ਗਿਆ ਵਾ, ਜਿੱਥੇ ਸਾਨੂੰ ਇੱਕ ਇੱਕ ਪੈਰ ਜਿਹੜਾ ਫੂਕ ਫੂਕ ਕੇ ਰੱਖਣਾ ਵਾ। ਅੱਜ ਸਾਡੀ ਛੱਬੀ ਜਨਵਰੀ ਦੀ ਪਰੇਡ ਦੀ ਰਿਹਰਸਲ ਆ। ਰਿਹਰਸਲ ਸਗੋਂ ਅਨੁਸ਼ਾਸਨ ਚ ਕਰਨੀ ਚਾਹੀਦੀ ਆ। ਇਹ ਅਸੀਂ ਦਿੱਲੀ ਨੂੰ ਦੱਸਣਾ ਚਾਹੁੰਦੇ ਆ ਅੱਜ ਹਜ਼ਾਰਾਂ ਟਰੈਕਟਰਾਂ ਦੇ ਨਾਲ ਚਾਰ ਚਫੇਰੇ ਦਿੱਲੀ ਜਿਹੜੀ ਉਹ ਘੇਰੀ ਜਾਣੀ ਆ। ਇਹ ਅਸੀਂ ਦੱਸਣਾ।
ਬਿਲਕੁਲ ਬਿਲਕੁਲ, ਹਜ਼ਾਰਾਂ ਟਰੈਕਟਰਾਂ ਦੇ ਨਾਲ ਘੇਰੀ ਜਾਣੀ ਹੈ।
ਹਾਂ।
ਕਿਸਾਨ ਆਗੂ ਵੀ ਜਿਹੜੇ ਨੇ ਇਸ ਵੇਲੇ ਉਤਸ਼ਾਹਿਤ ਦਿਖਾਈ ਦੇ ਰਹੇ ਨੇ ਕਿ ਉਹਨਾਂ ਦੀ ਕਾਲ ਦੇ ਉੱਤੇ ਇੱਕ ਵਾਰ ਫਿਰ ਨੌਜਵਾਨ ਬਜ਼ੁਰਗ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਟਰੈਕਟਰ ਲੈ ਕੇ ਸ਼ਾਮਲ ਹੋਏ ਨੇ। ਤੁਸੀਂ ਦੇਖੋ ਕਿ ਅਜੇ ਵੀ ਵੱਡੀਆਂ ਲਾਈਨਾਂ ਜਿਹੜੀਆਂ ਨੇ ਪਿੱਛੇ ਟਰੈਕਟਰ ਮਾਰਚ ਦੇ ਵਿੱਚ ਟਰੈਕਟਰਾਂ ਦੀਆਂ ਲੱਗੀਆਂ ਹੋਈਆਂ ਨੇ। ਸੋ ਇਹ ਮਾਰਚ ਰਵਾਨਾ ਹੋ ਰਿਹਾ ਹੈ। ਟਰੈਕਟਰ ਕਿਸਾਨ ਮਾਰਚ ਤੋਂ ਪਹਿਲਾਂ ਇਹ ਰਿਹਾਸਲ ਹੈ, ਇਹ ਟ੍ਰੇਲਰ ਹੈ, ਇਹਨੂੰ ਕੋਈ ਵੀ ਨਾਮ ਦੇ ਸਕਦੇ ਹੋ, ਪਰ ਫਿਲਹਾਲ ਇਹ ਜਿਹੜਾ ਇਹ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਇਹਦੇ 'ਚ ਸ਼ਾਮਲ ਹੋਏ ਨੇ। ਸੋ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ on air ਦੇ ਉੱਤੇ। ਟਰੈਕਟਰ ਮਾਰਚ ਤੁਸੀਂ ਦੇਖੋ ਕਿ ਲਾਈਨਾਂ ਬਣ ਚੁੱਕੀਆਂ ਨੇ। ਜਲਦ ਹੀ ਕਿਸਾਨ ਆਗੂਆਂ ਵੱਲੋਂ ਹਰੇ ਝੰਡਿਆਂ ਦੀ ਅਗਵਾਈ ਕਰਦੇ ਹੋਏ ਇਹਨੂੰ ਰਵਾਨਾ ਕੀਤਾ ਜਾਵੇਗਾ। ਰਜਿੰਦਰ ਹੋਣੀ ਨੇ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ। ਬਾਈ ਜੀ, ਲੋਕ ਤਾਂ ਵੱਡੀ ਗਿਣਤੀ 'ਚ ਪਹੁੰਚ ਗਏ। ਇੱਕ ਵਾਰ ਫਿਰ ਤੁਹਾਡੀ ਇੱਕ ਆਵਾਜ਼ ਦੇ ਉੱਤੇ ਨੌਜਵਾਨਾਂ ਬਜ਼ੁਰਗਾਂ ਨੇ ਟਰੈਕਟਰ ਸੜਕਾਂ ਦੇ ਉੱਤੇ ਉਤਾਰ ਕੇ ਦੱਸ ਦਿੱਤਾ ਹੈ ਕਿ ਏਕਤਾ ਏਕਤਾ ਜਿਹੜੀ ਹੈ ਜਾਂ ਫਿਰ ਲੋਕ ਜਿਹੜੇ ਨੇ ਉਹ ਅਜੇ ਵੀ ਕਿਸਾਨ ਜਥੇਬੰਦੀਆਂ ਦੇ ਹੁਕਮ ਦੇ ਪਾਬੰਦ ਨੇ।
ਅਮਨ,
ਕਿਵੇਂ ਦੇਖ ਰਹੇ ਹੋ ਇਸ ਅੰਦੋਲਨ ਦੀ ਅੱਜ ਦੀ ਇਸ ਰਿਹਾਸਲ ਨੂੰ?
ਇਹ ਛੱਬੀ ਦਾ ਟ੍ਰੇਲਰ ਆ ਔਰ ਅੱਜ ਦੇ ਟ੍ਰੇਲਰ ਤੋਂ ਮੋਦੀ ਸਰਕਾਰ ਨੂੰ ਸਮਝ ਆਉਣਾ ਚਾਹੀਦਾ ਕਿ ਛੱਬੀ ਨੂੰ ਦਿੱਲੀ ਤੋਂ ਦਿੱਲੀ ਤੋਂ ਲੋਕ ਸਾਂਭੇ ਨਹੀਂ ਜਾਣਗੇ ਔਰ ਉਹ ਦਿਨ ਇਹਨਾਂ ਦਾ ਜਿਹੜਾ ਹੈਗਾ ਇਤਿਹਾਸ ਦਾ ਸਭ ਤੋਂ ਮਾੜਾ ਦਿਨ ਸਾਬਤ ਹੋ ਸਕਦਾ। ਜੇ ਬਚਣਾ ਚਾਹੁੰਦੇ ਆ ਤਾਂ ਤਿੰਨੋਂ ਖੇਤੀ ਕਾਨੂੰਨ ਜਿੰਨੀ ਜਲਦੀ ਹੋ ਸਕੇ ਰੱਦ ਕਰ ਲੈਣ। ਜਿਹੜੀ ਸਰਕਾਰ ਇਹ ਲਗਾਤਾਰ ਕਹਿ ਰਹੀ ਆ ਕਿ ਇਹ ਕਾਨੂੰਨਾਂ ਦੇ ਨਾਲ ਦੇਸ਼ ਦੀ ਬਹੁ ਗਿਣਤੀ ਆ, ਤਾਂ ਅਸੀਂ ਉਹਨੂੰ ਚੁਣੌਤੀ ਦਿੰਨੇ ਆ ਕਿ ਇਹਨਾਂ ਨੇ ਇਹਨਾਂ ਕਾਨੂੰਨਾਂ ਤੇ ਚੋਣ ਨਹੀਂ ਲੜੀ, ਅਸਤੀਫਾ ਦੇ ਕੇ ਇਹਨਾਂ ਤਿੰਨਾਂ ਕਾਨੂੰਨਾਂ ਨੂੰ ਖੇਤੀ ਚੋਣ ਮੁੱਦਾ ਬਣਾ ਕੇ ਚੋਣ ਲੜ ਕੇ ਦੇਖਣ ਦੀਆਂ ਜ਼ਮਾਨਤਾਂ ਨਾ ਜ਼ਬਤ ਹੋ ਗਈਆਂ ਤਾਂ ਪਤਾ ਲੱਗ ਜੂਗਾ। ਇਹ ਕਹਿਣ ਵੀ ਅਸੀਂ ਇਹਨਾਂ ਖੇਤੀ ਕਾਨੂੰਨਾਂ ਤੇ ਚੋਣ ਲੜ ਰਹੇ ਹੈਗੇ ਆ। ਇਹ ਲਗਾਤਾਰ ਝੂਠ ਬੋਲ ਰਿਹਾ, ਗੁੰਮਰਾਹ ਕਰ ਰਿਹਾ। ਸਰਕਾਰ ਹਿੱਲੀ ਹੋਈ ਆ, ਹਾਰ ਉਹ ਮੰਨ ਚੁੱਕੀ ਆ ਅੰਦਰ ਖਾਤੇ, ਪਰ ਓਪਨਲੀ ਅਜੇ ਕਹਿਣਾ ਨਹੀਂ ਚਾਹੁੰਦੀ। ਜਿੰਨੀ ਛੇਤੀ ਉਹ ਕਹਿ ਰਹੇ ਓਨਾ ਚੰਗਾ ਹੋਊਗਾ, ਨਹੀਂ ਤਾਂ ਇਹ ਅੰਦੋਲਨ ਇੱਕ ਇਤਿਹਾਸਕ ਅੰਦੋਲਨ ਆ, ਇਹ ਰੁਕਣ ਵਾਲਾ ਨਹੀਂ। ਤੁਸੀਂ ਤਿੰਨ ਦਿਨ ਦੇਖੋ ਕਿੰਨੀ ਭਾਰੀ ਬਾਰਿਸ਼ 'ਚ ਲੋਕ ਬੈਠੇ ਹੈਗੇ ਆ। ਲੋਕਾਂ ਦਾ ਹੌਸਲਾ, ਲੋਕਾਂ ਦੀ ਹਿੰਮਤ ਜਿਹੜੀ ਆ ਮੋਦੀ ਸਰਕਾਰ ਨੇ ਦੇਖ ਲਈ ਆ। ਇਸ ਕਰਕੇ ਉਹਦੇ ਵਾਸਤੇ ਭਲਾਈ ਇਹੀ ਹੋਊਗੀ ਕਿ ਜਿੰਨੀ ਜਲਦੀ ਇਹਨਾਂ ਨੂੰ ਕਾਨੂੰਨਾਂ ਨੂੰ ਰੱਦ ਕਰ ਲੇ, ਉਹ ਚੰਗਾ ਰਹੂਗਾ।
ਬਿਲਕੁਲ, ਜਿੰਨੀ ਜਲਦੀ ਰੱਦ ਕਰ ਲੇ, ਕਿਉਂਕਿ ਇਹ ਤੁਸੀਂ ਦੇਖੋ ਕਿ ਅਜੇ ਤਾਂ ਇੱਕ ਪਾਸੇ ਦਾ ਨਜ਼ਾਰਾ ਹੈ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਅਜੇ ਟਿੱਕਰੀ ਤੋਂ ਵੀ ਸੈਂਕੜੇ ਹਜ਼ਾਰਾਂ ਟਰੈਕਟਰ ਚੱਲਣੇ ਨੇ, ਗਾਜੀਪੁਰ ਤੋਂ ਵੀ ਚੱਲਣੇ ਨੇ, ਪਲਵਲ ਤੋਂ ਵੀ ਚੱਲਣੇ ਨੇ, ਤੇ ਜਦੋਂ ਛੱਬੀ ਤਰੀਕ ਨੂੰ ਚਾਰੇ ਪਾਸਿਓਂ ਚੱਲਣ ਵਾਲੇ ਟਰੈਕਟਰ ਜਿਹੜੇ ਨੇ ਇਕੱਠਿਆਂ ਦਿੱਲੀ ਤੇ ਚੜ੍ਹਾਈ ਕਰਨਗੇ, ਤਾਂ ਫਿਰ ਜੋ ਕੁਝ ਵੀ ਹੋਵੇਗਾ ਉਹਦੇ ਲਈ ਜ਼ਿੰਮੇਵਾਰ ਕੇਂਦਰ ਸਰਕਾਰ ਹੋਵੇਗੀ। ਦੇਖੋ, ਮਾਤਾਵਾਂ ਵੀ ਜਿਹੜੀਆਂ ਨੇ ਸਾਡੇ ਨਾਲ ਪਿੱਛੇ ਵੀ ਮਿਲੀਆਂ ਸਨ ਆ, ਤੇ ਵੱਡੀ ਗਿਣਤੀ 'ਚ ਜਿਹੜੇ ਲੋਕ ਨੇ ਉਹ ਸ਼ਾਮਲ ਹੋਏ ਨੇ ਇਸ ਟਰੈਕਟਰ ਮਾਰਚ ਦੇ ਵਿੱਚ। ਬੱਚਿਆਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ, ਬਜ਼ੁਰਗਾਂ ਦੇ ਨਾਲ ਵੀ ਕੀਤੀ, ਬੀਬੀਆਂ ਦੇ ਨਾਲ ਵੀ ਕੀਤੀ ਕਿ ਕਿਵੇਂ ਆ ਹਰ ਇੱਕ ਜਿਹੜਾ ਇਹ ਇਸ ਅੰਦੋਲਨ ਦਾ ਹਿੱਸਾ ਬਣਨ ਦੇ ਲਈ ਜਿਹੜਾ ਹੈ ਉਹ ਪੂਰੀ ਸਮਰਪਿਤ ਭਾਵਨਾ ਦੇ ਵਿੱਚ ਨਜ਼ਰ ਆ ਰਿਹਾ ਹੈ। singhu border ਤੋਂ on air ਦੇ ਉੱਤੇ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਟਰੈਕਟਰ ਮਾਰਚ ਦੇ ਵਿੱਚ ਜਿਹੜਾ ਹੈ ਇਸ ਵੇਲੇ ਲੋਕਾਂ ਨੇ ਪੂਰੀਆਂ ਤਿਆਰੀਆਂ ਖਿੱਚ ਲਈਆਂ ਨੇ। ਪੂਰੀਆਂ ਤਿਆਰੀਆਂ ਦੇ ਵਿੱਚ ਤੁਸੀਂ ਦੇਖੋ ਕਿ ਅਜੇ ਵੀ ਪਿੱਛੇ ਵੱਡੀ ਲਾਈਨ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਟਰੈਕਟਰ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਅਜੇ ਵੀ ਜਿਹੜਾ ਹੈ ਉਹ ਨਜ਼ਰ ਆ ਰਹੇ ਨੇ। ਸੋ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ singhu border ਦੀਆਂ ਸਾਂਝੀਆਂ ਕਰ ਰਹੇ ਹਾਂ। ਗਿਆਰਾਂ ਵੱਜਣ ਵਾਲੇ ਨੇ। ਇਹ ਟਰੈਕਟਰ ਮਾਰਚ ਕਿਸਾਨ ਆਗੂਆਂ ਵੱਲੋਂ ਰਵਾਨਾ ਕੀਤਾ ਜਾਵੇਗਾ ਇੱਥੋਂ ਟਿੱਕਰੀ ਨੂੰ, ਤੇ ਟਿੱਕਰੀ ਤੋਂ ਇੱਕ ਟਰੈਕਟਰ ਮਾਰਚ ਜਿਹੜਾ ਹੈ ਉਹ ਸਿੰਘੂ ਦੇ ਲਈ ਆਵੇਗਾ, ਜਿੱਥੇ ਦੋਨੋਂ ਪਾਸਿਓਂ ਚੱਲੇ ਹੋਏ ਕਿਸਾਨ ਜਿਹੜੀ ਵੀ ਜਗ੍ਹਾ ਦੇ ਉੱਤੇ ਆਪਸ ਦੇ ਵਿੱਚ ਇਕੱਠੇ ਹੋਣਗੇ, ਉੱਥੇ ਇਸ ਟਰੈਕਟਰ ਮਾਰਚ ਨੂੰ ਸਮਾਪਤ ਕਰ ਦਿੱਤਾ ਜਾਵੇਗਾ। ਉੱਥੇ ਇਸ ਟਰੈਕਟਰ ਮਾਰਚ ਨੂੰ ਖਤਮ ਸਮਝ ਲਿਆ ਜਾਵੇਗਾ ਕਿ ਇਹ ਟਰੈਕਟਰ ਮਾਰਚ ਉੱਥੋਂ ਉੱਥੋਂ ਫਿਰ ਬਾਕੀ ਟਿੱਕਰੀ ਵਾਲੇ ਟਿੱਕਰੀ ਨੂੰ ਵਾਪਸ ਜਾਣਗੇ ਤੇ ਸਿੰਘੂ ਵਾਲੇ ਸਿੰਘੂ ਨੂੰ ਵਾਪਸ ਜਿਹੜੇ ਨੇ ਮੋੜ ਆਉਣਗੇ। ਸੋ ਇਹ ਪਲਾਨ ਜਿਹੜਾ ਹੈ ਅੱਜ ਮਿੱਥਿਆ ਗਿਆ ਹੈ ਕਿ ਅਸੀਂ ਇਧਰੋਂ ਟਿੱਕਰੀ ਨੂੰ ਚੱਲਾਂਗੇ, ਟਿੱਕਰੀ ਵਾਲੇ ਸਿੰਘੂ ਨੂੰ ਚੱਲਣਗੇ ਤੇ ਜਿੱਥੇ ਦੋਨਾਂ ਦੇ ਮੇਲ ਹੋਣਗੇ ਉੱਥੋਂ ਆ ਫਿਰ ਜਿਹੜਾ ਹੈ ਉਹ ਵਾਪਸੀ ਕਰ ਲਈ ਜਾਵੇਗੀ। ਸੋ ਦੇਖੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਸ਼ਾਮਲ ਹੋ ਚੁੱਕੇ ਨੇ ਇਸ ਅੰਦੋਲਨ ਦੇ ਵਿੱਚ, ਜਿਹੜਾ ਛੱਬੀ ਤਾਰੀਖ ਦਾ ਰਿਹਰਸਲ ਦੇ ਲਈ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ, ਉਸ ਟਰੈਕਟਰ ਮਾਰਚ ਦੇ ਵਿੱਚ ਹਿੱਸਾ ਲੈਣ ਦੇ ਲਈ। ਸੋ ਲਗਾਤਾਰ ਅਸੀਂ ਤੁਹਾਡੇ ਨਾਲ ਬਣੇ ਰਹਾਂਗੇ, ਤੁਸੀਂ ਵੀ ਇਦਾਂ ਹੀ ਬਣੇ ਰਹੋ। ਜਲਦੀ ਹੀ ਇਸ ਟਰੈਕਟਰ ਮਾਰਚ ਨੂੰ ਰਵਾਨਾ ਕੀਤਾ ਜਾਣਾ ਹੈ, ਸੋ ਉਸ ਦੀਆਂ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਇਦਾਂ ਹੀ ਬਣੇ ਰਹੋ on air ਟੀਵੀ ਦੇ ਨਾਲ।